ਹੈਲੋ।
ਇਹ ਦੋ ਬਾਗ ਆ ਗਏ ਨਾ?
ਹਾਂਜੀ।
ਇੱਕ ਇੱਥੇ ਪੰਜਾਬ ਚ ਆ
ਲੈ ਲਓ ਭਾ, ਹੋਰ ਨਾ ਲੈ ਲਾ, ਲੈ ਲਾ ਇਹ।
ਇੱਥੋਂ ਤੱਕ ਜਿੱਦਾਂ ਦਾ ਲੈਣਾ, ਇੱਕ ਦੋ ਲੈ ਜਾਓ।
ਚੂਪ ਲਾ। ਨਹੀਂ ਨਹੀਂ, ਖਾਓ ਯਾਰ।
ਗਿਟਕਾਂ ਛਿੱਲੜੇ ਚ ਪਾਇਓ ਕਾਕੇ।
ਹਾਂਜੀ।
ਅੱਜ ਅਸੀਂ ਦੇਸੀ desi aam ਖਾਣ ਆਏ ਪੁਰਾਣੇ।
ਅੰਕਲ ਜੀ ਹੁਣਾਂ ਕੋ ਕੀ ਨਾਂ ਅੰਕਲ ਜੀ ਹੁਣਾਂ ਨੂੰ ਪੁੱਛ?
ਅੰਕਲ ਜੀ, ਦੱਸੋ ਆਪਣਾ ਨਾਮ।
ਸੁਖਦੇਵ ਸਿੰਘ।
ਸੁਖਦੇਵ ਸਿੰਘ, ਹਾਂਜੀ।
ਸਾਬਕਾ ਸਰਪੰਚ ਹੈ ਅੰਕਲ ਜੀ।
ਅੱਛਾ ਜੀ, ਠੀਕ ਆ।
ਕਿੰਨਾ ਚਿਰ ਹੋ ਗਿਆ ਅੰਕਲ ਜੀ ਤੁਹਾਨੂੰ ਇੱਥੇ ਜੁੜਿਆ ਨਾ?
ਮੈਂ ਤਾਂ ਕਾਫੀ ਚਿਰਾਂ ਦਾ ਜੁੜਿਆ, ਸੱਠ ਕੁ ਸਾਲ ਤੋਂ ਇਹਨਾਂ ਨਾਲ, ਬਾਗ ਵਾਲਿਆਂ ਨਾਲ, ਜਿਹਨਾਂ ਦਾ ਬਾਗ ਹੈਗਾ।
ਅੱਛਾ ਅੱਛਾ।
ਉਦੋਂ ਤੋਂ ਜੁੜਿਆ ਆ। ਅੱਠ ਦੇ ਸਰਪੰਚੀ ਛੱਡੀ, ਉਹ ਮੇਰੇ ਕੋਲ ਇਹਦੀ ਦੇਖ ਰੇਖ ਵੀ ਮੈਨੂੰ ਦੇ ਗਏ ਹੈਗੇ ਆ।
ਅੱਛਾ ਜੀ।
ਅੱਛਾ ਜੀ।
ਤੇ ਐਤਕੀ ਤਾਂ ਫਿਰ ਬੋਲੀ ਤੇ ਲਿਆ ਹੈਗਾ।
ਅੱਛਾ ਜੀ।
ਪਿਛਲੀ ਸਾਲ ਬਾ ਸਾਲ ਵੀ ਮੇਰੇ, ਪਿਛਲੀ ਵਾਰੀ ਵੀ ਮੇਰੇ ਕੋਲੇ ਸੀਗਾ।
ਅੱਛਾ ਜੀ।
ਤੇ ਪਹਿਲਾਂ ਸਾਡੇ ਕਾਕਾ ਦੋ ਕੁ ਸਾਲੇ ਪੂਰਾ ਹੋ ਗਿਆ, ਉਹ ਉੱਧਰਲਾ ਪਾਸਾ ਉਹਨੂੰ ਦੇ ਜਾਂਦੇ ਸੀ ਉਹ ਬਾਗ ਵਾਲੇ।
ਅੱਛਾ ਜੀ।
ਅੱਛਾ।
ਅੱਛਾ, ਬੋਲੀ ਹੁੰਦੀ ਹੈ ਇਹਦੀ, ਯਾਨੀ ਕਿ ਕਈ ਬੰਦੇ।
ਐਤਕੀ ਹੋਈ ਕਈ ਚਿਰਾਂ ਬਾਅਦ, ਫਿਰ ਜਿਹੜਾ ਘੱਟ ਲੱਗਦੇ ਫੇਰ ਨਹੀਂ ਬੋਲੀ ਹੁੰਦੀ।
ਅੱਛਾ ਜੀ।
ਪਿਛਲੇ ਸਾਲ ਘੱਟ ਸੀ ਲੱਗੇ।
ਫਿਰ ਤੁਸੀਂ ਉਦਾਂ ਹੀ ਲੈ ਲਿਆ?
ਉਹਨਾਂ ਨਾਲ ਉਦਾਂ ਹੀ ਮੁੱਲ ਕਰਕੇ ਲੈ ਲਿਆ ਡੇਢ ਕੁ ਲੱਖ ਦਾ ਉਦੋਂ।
ਅੱਛਾ ਜੀ।
ਤੇ ਨਹੀਂ ਤਾਂ ਇਹ ਕਾਫੀ ਉੱਚਾ ਚੜ੍ਹਦਾ ਹੈਗਾ।
ਅੱਛਾ ਜੀ।
ਹੈ ਕਿ ਸਾਢੇ ਤਿੰਨ ਲੱਖ ਦਾ ਹੈ।
ਹਾਂ, ਫਿਰ ਬੋਲੀ ਤੇ ਇਦਾਂ ਹੋ ਗਿਆ ਨਾ।
ਹਾਂਜੀ।
ਠੀਕ ਹੈ ਜੀ।
ਹਰ ਸਾਲ ਬੋਲੀ ਪੈਂਦੀ?
ਚੱਕ ਲਓ, ਚੱਕ ਲਓ।
ਨਹੀਂ ਨਹੀਂ, ਪਹਿਲਾਂ ਕਹਿੰਦੇ ਅਸੀਂ ਸਿੱਧਾ ਹੀ ਲੈਂਦੇ ਸੀ।
ਨਹੀਂ, ਥੋੜਾ ਮਤਲਬ ਉਹਨਾਂ ਨਾਲ ਘੱਟ ਲੱਗਦੇ ਸੀ, ਫਿਰ ਨਹੀਂ ਸੀ ਐਤਕੀ ਫਿਰ ਥੋੜਾ ਜਿਹਾ ਵਾਧੂ ਲੱਗਣ ਕਰਕੇ ਫਿਰ ਇੱਕ ਇੱਥੇ ਕਿ ਨਾ ਬੈਠੇ ਆ ਵੇਖਵਾਲ ਤੋਂ ਅਗਲੇ ਪਾਸੇ ਟੋਕਰੀ, ਉਹ ਆ ਗਿਆ, ਉਹਨਾਂ ਦੇ ਵੀ ਬੋਲੀ ਚੜ੍ਹ ਗਈ।
ਅੱਛਾ, ਠੀਕ ਹੈ ਜੀ।
ਹਾਂਜੀ।
ਇਹਦਾ ਫਿਰ ਇੱਕ ਬਾਗ ਤਾਂ ਇੱਥੇ ਇੰਡੀਆ 'ਚ ਹੋ ਗਿਆ ਨਾ?
ਉਹ ਇੱਕ ਲਾਹੌਰ ਚ ਕਹਿੰਦੇ ਲੱਗਾ ਇਹਦੇ ਨਾਲ।
ਹਾਂ, ਇਦਾਂ ਹੀ ਦੱਸਦੇ ਆ, ਹਾਂਜੀ।
ਲਹਿੰਦੇ ਪੰਜਾਬ ਚ।
ਪਾਕਿਸਤਾਨ 'ਚ। ਹਾਂਜੀ।
ਉਹਨਾਂ ਨੇ ਇੱਥੋਂ ਜਾ ਕੇ ਲਿਆ ਕੇ ਲਾਇਆ ਵਾ ਇੱਥੋਂ, ਮਤਲਬ ਵੈਰਾਈਟੀ। ਮੈਂ ਤਾਂ ਹੈਰਾਨ ਆ ਵੀ ਇੰਨਾ ਨਿੱਕੀ ਨਿੱਕੀ ਵੀ ਅੰਬੀ ਆ ਨਾ ਜਿਹੜੀ ਵੀ ਐਦਾਂ ਵਧੀਆ ਚੀਜ਼ ਸਪੈਸ਼ਲ ਹੀ ਆ।
ਅੱਛਾ ਜੀ।
ਹਰ ਇੱਕ ਅੰਬ ਮਿੱਠਾ ਹੈਗਾ, ਕੋਈ ਵੀ ਮਤਲਬ ਕਿਸੇ ਤਰ੍ਹਾਂ ਜਿਹੜਾ ਮਰਜ਼ੀ, ਅਸੀਂ ਕਿਸੇ ਨੂੰ ਕਹਿੰਦਾ ਚੱਕ ਕੇ ਜਿਹੜਾ ਮਰਜ਼ੀ ਚੂਪ ਲਓ।
ਹਾਂਜੀ।
ਇਹ ਨਹੀਂ ਵੀ ਆਹ ਫੜਾ ਦਿੱਤਾ ਚੱਕ ਕੇ ਦੇਖ ਕੇ ਮਿੱਠਾ ਜਿਹਾ।
ਜੀ ਜੀ।
ਤੇ ਬਹੁ- ਸਾਰੇ ਅੰਬ ਸਾਡੇ ਕੋਲ ਜਿੰਨਾ ਵੀ ਹੈਗਾ ਸਾਰੇ ਵਧੀਆ ਹੈਗਾ ਮਿੱਠਾ।
ਹੈ।
ਅੰਕਲ ਜੀ, ਇਹ ਜਿਹੜਾ ਅੰਬ ਆ, ਪਹਿਲਾਂ ਮਤਲਬ ਰਾਜੇ ਮਹਾਰਾਜਿਆਂ ਤੱਕ ਵੀ ਇਹ ਅੰਬ ਜਿਹੜਾ ਆ ਜਾਂਦਾ ਸੀਗਾ ਨਾ?
ਉਹਨਾਂ ਦੇ ਨੂੰ ਜਾਂਦਾ ਸੀਗਾ ਇਹ, ਕੰਪੀਟੀਸ਼ਨ ਕਰਾਉਂਦੇ ਸੀਗੇ ਅੰਬਾਂ ਦੇ ਬਾਗਾਂ ਚੋਂ ਵੱਖਰੇ ਵੱਖਰੇ ਅੰਬ ਮੰਗਾ ਕੇ ਪੁਰਾਣੇ ਜ਼ਮਾਨੇ 'ਚ।
ਠੀਕ ਹੈ ਜੀ।
ਅੱਛਾ ਜੀ।
ਤੇ ਵੱਡਾ ਲਫਾਫਾ ਲੈ ਜਾ ਕਾਕੇ, ਬਾਰਾਂ ਤੇਰਾਂ ਕਿਲੋ ਕਹਿੰਦੇ ਆ, ਉਹ ਅੰਦਰੋਂ ਵੱਡਾ ਲੈ ਜਾ।
ਤੇ ਉਹ ਵੀ ਬਾਗਾਂ ਨੂੰ ਬੜਾਵਾ ਦੇਣ ਵਾਸਤੇ ਅੰਬ ਹਰ ਇੱਕ ਬਾਗ ਦੇ ਮੰਗਾਉਂਦੇ ਸੀ ਵੱਖਰੇ ਵੱਖਰੇ, ਇਸ ਬਾਗ ਦੇ ਜਾਂਦੇ ਇਹਨੂੰ ਨਾਮ ਮਿਲਦਾ ਰਿਹਾ।
ਹਾਂ, ਠੀਕ ਹੈ ਜੀ।
ਹਾਂਜੀ।
ਅੰਗਰੇਜ਼ਾਂ ਵੇਲੇ ਅੰਕਲ ਜੀ ਕੀ ਮਾਹੌਲ ਸੀ ਇਹਦੇ ਬਾਗ ਦਾ?
ਉਸ ਤੋਂ ਬਾਅਦ ਦੇ ਅੰਗਰੇਜ਼ ਸੌ ਕੁ ਸਾਲ ਰਹਿ ਗਿਆ ਉੱਦਾਂ, ਤੇ ਉਦੋਂ ਵੀ ਠੀਕ ਹੀ ਹੋਣਾ ਮਾਹੌਲ, ਕਿਉਂਕਿ ਅਸੀਂ ਕਿਵੇਂ ਹੁਣ ਕਹਿ ਦਈਏ ਜਿਹੜੀ ਗੱਲ ਦਾ ਨਹੀਂ ਪਤਾ।
ਜੀ ਜੀ।
ਤੇ ਪਝੱਤਰ ਕੁ ਛਿਹੱਤਰ ਸਾਲ ਹੋ ਗਏ ਸਾਡੇ ਹੁਣ ਦੇਸ਼ ਆਜ਼ਾਦ ਹੋਏ ਨੂੰ ਵੀ, ਤੇ ਤ- ਪੌਣੇ ਕੁ ਤਿੰਨ ਸੌ ਤਿੰਨ ਸੌ ਸਾਲ ਦੇ ਲਾਗੇ ਲੱਗਾ ਆ ਬਾਗ ਪੁਰਾਣਾ।
ਠੀਕ ਹੈ ਜੀ।
ਤੇ ਵੈਰਾਈਟੀ ਵੀ ਭਾਜੀ ਇਹਦੇ ਵਿੱਚ ਕਾਫੀ ਆ।
ਹਾਂ, ਉਹ ਤਾਂ ਫਿਰ ਹੋਣੀ ਆ, ਸਾਰੇ ਤਰ੍ਹਾਂ ਤਰ੍ਹਾਂ ਦੇ।
ਉਹ ਤਾਂ ਸਵੇਰੇ ਸਵੇਰੇ ਲੱਭਦੀ ਆ। ਇਹਦਾ ਨਾਲੇ ਇੱਕ ਬੂਟਾ ਜਿਹੜਾ ਇਹਦਾ ਹੋਰ ਆ, ਉਹ ਪਰਲਾ ਹੋਰ ਆ, ਉਹਦਾ ਸਵਾਦ ਹੋਰ, ਨਾਲ ਦਾ ਹੋਰ ਆ।
ਅੱਛਾ, ਵੱਖਰੇ ਵੱਖਰੇ ਸਾਰੇ।
ਵੱਖਰੇ, ਹਰ ਇੱਕ ਬੂਟੇ ਦਾ ਵੱਖਰਾ। ਜਿਹੜੀ ਦਸਹਿਰੀ ਹੈਗੀ ਉਹ ਇੱਕ ਸਾਰ ਸਾਰੀ ਇੱਕ ਕਲਮ ਤੋਂ ਲੱਗੀ ਹੁੰਦੀ ਹੈ।
ਠੀਕ ਹੈ ਜੀ, ਅੱਛਾ ਜੀ।
ਤੇ ਇਹ ਜਿਹੜਾ ਹੈਗਾ ਦੇਸੀ ਅੰਬ ਵੱਖਰਾ, ਹਰ ਇੱਕ ਅੰਬ ਦੇ ਨਾਲ ਦੂਜਾ ਨਹੀਂ ਰਲਦਾ। ਜਿੱਦਾਂ ਜਿੱਦਾਂ ਬੰਦੇ ਦੀ ਸ਼ਕਲ ਨਹੀਂ ਦੂਏ ਨਾਲ ਰਲਦੀ, ਉਦਾਂ ਇਹਦਾ ਸਵਾਦ।
ਹਾਂ, ਭਰਾਵਾਂ ਦੀ ਨਹੀਂ ਰਲਦੀ ਕਈ ਵਾਰੀ।
ਇੱਕ ਦੂਏ ਦੀ ਸ਼ਕਲ ਪ੍ਰਮਾਤਮਾ ਨੇ ਕਿੰਨੀ ਦੁਨੀਆ ਹੈਗੀ ਨਹੀਂ ਬਣਦੀ।
ਇਹ ਤਾਂ ਗੱਲ ਸਹੀ ਹੈ। ਜੀ ਜੀ, ਇਹ ਤਾਂ ਹੈ। ਨਾਲੇ ਕਾਫੀ ਭਾਰੇ ਅੰਬ ਹੈ।
ਹਾਂਜੀ, ਵਿੱਚ ਭਾਰੇ ਵੀ ਹੈਗੇ ਆ ਦੇਖੋ, ਪਰ ਇੱਕ ਆ ਟੁੱਟ ਗਿਆ, ਸਭ ਤੋਂ ਭਾਰਾ ਸੀ ਅੰਬ ਇਹ।
ਹਾਂਜੀ। ਅੱਛਾ ਜੀ।
ਆਹ ਦ- ਇੱਕ ਹਿੱਸਾ ਇਹਨੂੰ ਡੇ ਪਿਆ, ਦੋ ਹਿੱਸੇ ਪਰ।
ਹਾਂ, ਠੀਕ ਆ।
ਆ ਪਿੱਛੇ ਆ ਹਨੇਰੀ ਬਹੁਤ ਜ਼ੋਰ ਨਾਲ ਆਈ ਸੀ, ਉਦੋਂ ਟੁੱਟ ਗਿਆ।
ਹਾਂਜੀ।
ਬਾਕੀ ਆ ਨਹਿਰ ਵਿੱਚ ਦੀ ਵਗਦੀ ਹੈ, ਨਹਿਰ ਦੇ ਨਾਲ ਹੋਰ ਇਹਦਾ ਰੂਪ ਰੰਗ ਵਧਿਆ ਆ ਬਾਗ ਦਾ।
ਹਾਂਜੀ ਜੀ ਜੀ।
ਤੇ ਬਹੁਤ ਲੋਕ ਆ ਕੇ ਫੋਟੋਆਂ ਖਿੱਚਦੇ ਨਹਿਰ ਦੇ ਨਾਲ।
ਠੀਕ ਹੈ ਜੀ।
ਕਾਫੀ ਚੈਨਲਾਂ ਤੇ ਤੁਹਾਡੀ ਜਿਹੜੀ ਆ ਵੀਡੀਓ ਪਈ ਹੋ ਆ।
ਹਾਂ, ਬਹੁਤ ਲੋਕ ਆਉਂਦੇ ਇਹਨਾਂ ਕੋਲ।
ਮੈਂ ਕੋਈ ਇੱਕ ਥੋੜਾ ਸਾਡੇ ਇੱਕ ਗੁੱਡੀ ਆ ਹੁਣ ਆਈ ਆਈ ਆ ਉੱਥੇ ਅੱਜ ਉਹ ਵੀ, ਤੇ ਉਹਦੇ ਨਾਲ ਉਹਦੇ ਚਾਚੇ ਦੀ ਕੁੜੀ ਇੱਥੋਂ ਨਵੇਂ ਸ਼ਹਿਰ ਤੋਂ ਲਾਗੇ ਹੁਣ ਆਏ ਆਇਓ ਆ।
ਅੱਛਾ ਜੀ।
ਉਹ ਕੁੜੀ ਹੁਣ ਹੁਸ਼ਿਆਰਪੁਰ ਗਈ ਗਈ ਆ ਕਿਸੇ ਰਿਸ਼ਤੇਦਾਰਾਂ ਦੇ, ਉਹ ਸਵੇਰੇ ਆਉਣਾ ਵੀਡੀਓ ਬਣਾਉਣ, ਉਹ ਵੀ ਪ- ਇਹ ਕੰਮ ਕਰਦੀ ਆ।
ਜੀ, ਤੁਹਾਡੇ ਤਾਂ ਵੱਡੇ ਵੱਡੇ ਚੈਨਲਾਂ ਤੇ ਵੀ ਆ ਮਤਲਬ ਇਹ ਵੀਡੀਓ।
ਬਹੁਤ ਜ਼ਿਆਦਾ ਸਾਡੇ ਜਿਹੜੇ ਬਾਗਬਾਨੀ ਆ, ਜਸਪਾਲ ਸਿੰਘ ਢੇਰੀ ਬਾਗਬਾਨੀ ਦੇ ਚੇਅਰਮੈਨ ਭੁੰਗੇ, ਉਹ ਵੀ ਸਾਡੇ ਨਾਲ ਬਹੁਤ ਜੁੜੇ ਹੋਆ।
ਹਾਂਜੀ, ਬਹੁਤ ਹੈ। ਜੀ ਜੀ। ਅੱਛਾ ਜੀ।
ਉਹ ਵੀ ਉਹਨਾਂ ਨੂੰ ਜਦੋਂ ਫੋਨ ਕਰਦੇ, ਕਿਉਂਕਿ ਐਤਕੀ ਗੇਤਾ ਲੱਗ ਪਿਆ ਸੀ ਅੰਬ ਪੱਕਣ ਪੰਦਰਾਂ ਵੀਹ ਦਿਨ ਪਹਿਲਾਂ, ਗਰਮੀ ਬਹੁਤ ਪਈ, ਮੌਸਮ ਹੀ ਬਦਲ ਗਿਆ, ਕਰਵਟ ਹੀ ਬਦਲਤੀ ਉਹ ਮੌਸਮ ਨੇ।
ਹਾਂਜੀ।
ਤੇ ਪਹਿਲਾਂ ਪੱਕਣ ਲੱਗ ਪਿਆ, ਫਿਰ ਲੋਕਾਂ ਨੂੰ ਪਤਾ ਨਹੀਂ ਸੀ ਲੱਗਣਾ। ਹੁਣ ਉਹ ਵੀ ਵੀਡੀਓ ਪਵਾਈਆਂ ਦੋ ਤਿੰਨ ਲਗਾਤਾਰ।
ਇਹ ਜ਼ਿਆਦਾ ਮੀਂਹ ਨਾ ਹੋਵੇ ਕਿ ਨਾ ਖਰਾਬ ਵੀ ਹੁੰਦੇ ਆ।
ਮੀਂਹ ਦੇ ਨਾਲ ਤਾਂ ਨਹੀਂ ਇੰਨਾ ਹੁੰਦਾ, ਮੀਂਹ ਵਾਲਾ ਕਾਲਾ ਜਿਹਾ ਨੀ ਜਿਹੜਾ ਦਾਗ ਉੱਤੇ ਹੋਇਆ, ਇਹ ਉੱਪਰ ਉਹ ਜਿਹੜੀਆਂ ਡਾਲੀਆਂ ਨੇ ਇਹਦੀਆਂ, ਉਹ ਉਹ ਉਹਦਾ ਰਸ ਜਿਹਾ ਆ ਕੇ ਉੱਤੇ ਜੰਮੀ ਜਾਂਦਾ।
ਹਾਂ, ਜਿਹੜੇ ਦਾਗ ਆਏ ਮਾੜੇ ਮਾੜੇ। ਅੱਛਾ ਜੀ। ਠੀਕ ਹੈ ਜੀ।
ਉੱਦਾਂ ਖਰਾਬ ਨਹੀਂ, ਸਾਡੇ ਨਹੀਂ ਇੱਥੇ ਖਰਾਬ ਹੈ, ਤੇ ਹੇਠਲੇ ਲੱਗੇ ਤੇ ਸਾਰੇ ਖਰਾਬ ਹੋਏ।
ਨਹੀਂ, ਉਹ ਅੰਦਰੋਂ ਐਨ ਸਹੀ ਅੰਬ, ਸਵਾਦ ਆ ਉਹਦਾ।
ਸਾਰਾ ਅੰਬ ਸਹੀ ਸਾਡਾ, ਇਹ ਉੱਪਰੋਂ ਸਿਰਫ ਆਹ ਕਾਲਾ ਜਿਹਾ ਮੀਂਹ ਜ਼ਿਆਦਾ ਪੈਣ ਨਾਲ ਹੋ ਗਿਆ, ਪਰਸੋਂ ਤੋਂ ਹੀ ਹੋਇਆ ਇਹ।
ਠੀਕ ਹੈ ਜੀ।
ਤੇ ਮੀਂਹ ਜ਼ਿਆਦਾ ਪੈਣ ਨਾਲ ਇਹ ਉੱਤੋਂ ਕਾਲੋ ਹੋ ਜਾਂਦਾ, ਉੱਦਾਂ ਵਿੱਚ ਕੋਈ ਐਨ ਸਹੀ ਆ।
ਪਿੱਛੋਂ ਸਹੀ ਉੱਤੋਂ ਹੋਇਆ ਆ।
ਹਾਂਜੀ, ਇਹ ਜਿਹੜਾ ਰਸ ਆ ਜਾਂਦਾ ਉੱਤੋਂ ਦ- ਡਾਲੀ ਜਿਹੜੀ ਉਹਦਾ ਰੰਗ ਆ ਕੇ ਲੱਗ ਜੰਮਦਾ ਰਹਿੰਦਾ।
ਹਾਂਜੀ, ਠੀਕ ਹੈ ਜੀ। ਹਾਂ, ਅੰਦਰੋਂ ਸਹੀ ਆ, ਉੱਤੇ ਹੀ ਆ ਮਾੜਾ ਜਿਹਾ।
ਹਾਂ, ਨਹੀਂ ਨਹੀਂ, ਉੱਤੇ ਕਾਲ ਕਾਲੋ ਆ, ਉੱਦਾਂ ਨਹੀਂ ਵਿੱਚੋਂ ਨਹੀਂ ਕੁਛ ਵੀ।
ਹਾਂ, ਉੱਦਾਂ ਐਨ ਸਹੀ ਆ। ਹਾਂਜੀ।
ਹਾਂਜੀ,
ਤੇ ਭਾਜੀ ਤੁਹਾਨੂੰ ਕਿੱਦਾਂ ਪਤਾ ਲੱਗਾ ਇਹ ਬਾਗ ਦਾ?
ਅਸੀਂ ਉਹ ਇੱਕ ਇੰਟਰਵਿਊ ਦੇਖੀ ਸੀ ਮੇਰਾ ਖਿਆਲ ਆ, ਟਹਿਣਾ ਨਹੀਂ ਟਹਿਣਾ।
ਹਾਂਜੀ,
ਸਵਰਨ ਸਿੰਘ ਟਹਿਣਾ,
ਹਾਂ।
ਸਵਰਨ ਸਿੰਘ ਟਹਿਣਾ ਜੀ।
ਉਹਦੇ ਨਾਲ ਸਾਡੇ ਵਾਂਗ ਲੰਬਾ ਜਿਹਾ ਮੁੰਡਾ ਗੋਲਡੀ ਉਹਨੂੰ ਕਹਿੰਦੇ, ਉਹ ਉਹਨਾਂ ਨਾਲ ਉਹ ਜਵਾਬ ਸਾਲ ਉਹ ਮੁੰਡਾ ਕਾਕਾ ਸੀ ਸਾਡਾ ਪੂਰਾ ਹੋ ਗਿਆ ਜਿਹੜਾ, ਇਹ ਉਹਨੂੰ ਬਹੁਤ ਬਾਗ ਨੂੰ ਇਹਨੂੰ ਬੁਲੰਦੀਆਂ ਤੇ ਪਹੁੰਚਾਇਆ।
ਅੱਛਾ। ਅੱਛਾ ਜੀ, ਠੀਕ ਆ। ਅੱਛਾ ਜੀ, ਠੀਕ ਆ।
ਤੇ
ਉਹਨਾਂ ਨੇ ਇੰਟਰਵਿਊ ਕੀਤੀ, ਉਹ ਦੇਖੀ ਅਸੀਂ। ਹਾਂਜੀ।
ਉਹਦੇ ਨਾਲ ਮੁੰਡਾ ਪਤਲਾ ਜਿਹਾ ਸਾਡੇ ਵਾਂਗੂ, ਉਹ ਲੰਬਾ ਜਿਹਾ, ਗੋਲਡੀ ਉਹਦਾ ਨਾਂ ਆ।
ਹਾਂਜੀ ਹਾਂਜੀ। ਠੀਕ ਹੈ ਜੀ।
ਇਹ ਸਵਰਨ ਸਿੰਘ ਟਹਿਣੇ ਨੂੰ ਤੇ ਇੱਥੋਂ ਉਹ ਅੰਬ ਡੱਬਿਆਂ ਦੇ ਡੱਬੇ ਬਾਅਦ ਚ ਉੱਤੇ ਜਿਹੜਾ ਆਉਣਾ ਜਲੰਧਰੋਂ ਹਜ਼ਾਰ ਉਹਨੂੰ ਦੇ ਕੇ ਆਈ।
ਅੱਛਾ, ਠੀਕ ਹੈ ਜੀ।
ਤੇ ਭਾਜੀ ਕਿੱਦਾਂ ਤੁਹਾਨੂੰ ਕਿੱਦਾਂ ਲੱਗਾ ਆ ਕੇ ਇੱਥੇ?
ਨਹੀਂ, ਮੈਨੂੰ ਵਧੀਆ, ਹਾਂਜੀ, ਬਹੁਤ ਟੇਸਟੀ ਆ।
ਤੇ ਤੁਸੀਂ ਉੱਦਾਂ ਵੈਸੇ ਕਿਹੜੀ ਜਗ੍ਹਾ ਤੋਂ ਆ?
ਅਸੀਂ ਫਰਾਂਸ, ਪੈਰਿਸ।
ਅਸੀਂ ਸੋਚ ਕੇ ਆਏ ਵੀ ਅਸੀਂ ਉਸ ਬਾਗ 'ਚ
ਮਤਲਬ France, ਪੈਰਿਸ।
ਹਾਂਜੀ।
ਜ਼ਰੂਰ ਜਾਣਾ ਦੇਖਣ ਉੱਥੇ।
ਮੈਂ ਸੋਚਿਆ ਹੀ ਹੈ ਕਿ ਜ਼ਰੂਰ ਜਾਣਾ।
ਜਦੋਂ ਇੰਡੀਆ ਆਓਗੇ।
ਹਾਂਜੀ।
ਵੈਸੇ ਤੁਸੀਂ ਉੱਥੇ ਫਿਲਹਾਲ ਪੱਕੇ ਉੱਥੇ ਹੀ ਰਹਿੰਦੇ ਹੋਣੇ ਆ।
ਹਾਂਜੀ।
ਤੇ ਇੱਥੋਂ ਭਾਜੀ ਪੰਜਾਬ ਤੋਂ ਕਿਹੜੇ ਮਤਲਬ ਇਲਾਕੇ ਤੋਂ ਤੁਸੀਂ?
ਅਸੀਂ ਜਲੰਧਰ, ਨੂਰ ਮਹਿਲ ਦੇ ਲਾਗੇ। ਹਾਂਜੀ।
ਤੇ ਕਿਹੜਾ ਪਿੰਡ?
ਸਿੱਧਮ ਮੌਸਦ ਦੀ।
ਅੱਛਾ ਜੀ।
ਹਾਂਜੀ।
ਨੂਰ ਮਹਿਲ ਵੀ ਕਾਫੀ ਮਸ਼ਹੂਰ ਹੈ ਨਾ ਉੱਥੇ ਦੇ, ਕੀ ਕਿਲ੍ਹਾ ਨੂਰ ਮਹਿਲ ਦੀ ਤਰ੍ਹਾਂ ਕਾਫੀ ਗਾਣੇ ਬਣੇ ਆ ਉੱਥੇ।
ਹਾਂਜੀ ਹਾਂਜੀ। ਹਾਂਜੀ, ਸਰਾਂ। ਹਾਂਜੀ। ਹਾਂਜੀ।
ਇਹ ਤੁਹਾਡਾ ਬੇਟਾ ਜੀ,
ਹਾਂਜੀ।
ਹਾਂਜੀ, ਬਹੁਤ ਵਧੀਆ ਜੀ।
ਕਿੱਦਾਂ ਲੱਗਦਾ ਤੁਹਾਨੂੰ ਆ ਕੇ ਜੀ? ਪੰਜਾਬੀ ਕਲਚਰ ਕਿੱਦਾਂ ਲੱਗਦਾ?
ਸਹੀ ਹੈ।
ਸਹੀ ਆ।
ਹੂੰ ਸਭ ਤੋਂ ਵਧੀਆ ਕਲਚਰ ਹੈ।
ਤੇ ਉੱਥੇ ਵਧੀਆ ਕਲਚਰ ਆ।
ਹੂੰ ਉਹ ਤੋਂ ਵਧੀਆ ਨਹੀਂ ਹੈਗਾ ਕੋਈ।
ਓਕੇ। ਤੇ ਤੁਹਾਨੂੰ ਉੱਥੇ ਪੈਰਿਸ ਵਿੱਚ ਇਹ ਚੀਜ਼ਾਂ ਦੇਖਣ ਤਾਂ ਨਹੀਂ ਮਿਲਦੀਆਂ?
ਨਹੀਂ ਤਾਂ ਨਹੀਂ ਮਿਲਦੀਆਂ। ਆਪਣੇ ਤਾਂ ਟੂਰ ਐਫਲ ਹੈਗਾ ਹੈ, ਉਹ ਦੇਖਣ ਨੂੰ ਮਿਲਦੇ ਹੈ।
ਹੂੰ।
ਆ ਤਿੰਨ ਕੁ ਸਾਲ ਦਿੱਲੀੋਂ ਆਇਆ ਮੁੰਡਾ ਇੱਥੇ, ਉੱਧਰ ਉੱਧਰ ਸੀ ਸਾਡੇ ਕਾਕਾ ਰਹਿੰਦਾ ਸੀ, ਉੱਧਰਲੇ ਉਹਨੂੰ ਦੇ ਜਾਂਦੇ ਸੀ ਮਾਮਾ।
ਅੱਛਾ ਜੀ।
ਤੇ ਉਹ ਉਹਦੀ ਚੰਗੀ ਦਾੜ੍ਹੀ ਆਈ ਉਹ, ਤੇ ਉਹ ਕਹਿੰਦਾ ਮੈਨੂੰ ਪਤਾ ਹੀ ਨਹੀਂ ਵੀ ਅੰਬ ਲੱਗਦੇ ਕਿੱਥੇ, ਜਿਹੜਾ ਸ਼ਹਿਰ 'ਚ ਆਇਆ ਹੀ ਨਹੀਂ, ਜਿਹੜਾ ਆਇਆ ਹੀ ਨਹੀਂ ਪਿੰਡਾਂ ਦੇ ਵਿੱਚ ਉਹਨੂੰ ਪਤਾ ਕਿੱਥੇ।
ਹਾਂ, ਨਹੀਂ ਪਤਾ ਲੱਗਦਾ। ਹਾਂਜੀ।
ਸਾਡੇ ਸਾਡੇ ਇੱਕ ਵਾਰੀ ਕੋਈ ਪ੍ਰਾਹੁਣੇ ਆ ਗਏ ਜੀ ਦਿੱਲੀੋਂ, ਤਾਂ ਮੰਮੀ ਜੀ ਕਹਿਣ ਲੱਗੇ ਜੀ ਬਾਹਰੋਂ ਬਈ ਜਗ੍ਹਾ ਤੋਂ ਤੁਸੀਂ ਨਾ ਮੂਲੀਆਂ ਲੈ ਆਓ।
ਹਾਂਜੀ ਹਾਂਜੀ।
ਬੱਲੂ ਨੇ ਬੱਸ ਕਰਤੀ ਚੱਕ
ਤੇ ਉਹ ਉੱਤੇ ਡੇਕ ਦੇ ਉੱਤੇ ਦੇਖਦਾ ਰਿਹਾ ਕਿ
ਲੈ ਲਾ ਭਾ।
ਲੈ ਲਾ
ਖਾਲੀ ਡੇਕ ਦੇ ਉੱਤੇ ਮੂਲੀਆਂ ਲੱਗੀਆਂ,
ਨਾ, ਲੈ ਲਓ, ਲੈ ਲਓ, ਇਹ ਤਾਂ ਵਧੀਆ ਚੀਜ਼ ਹੈ।
ਤੇ ਮੂਲੀਆਂ ਤਾਂ ਉੱਗਦੀਆਂ ਥੱਲੇ ਉਹ।
ਆ ਲੈ ਲਾ, ਟੇਸਟੀ ਆ ਕਾਫੀ।
ਹਾਂਜੀ ਹਾਂਜੀ। ਸਹੀ ਹੈ।
ਬੋਲੇ ਕਹਿੰਦੇ ਸ਼ਹਿਰੀਆਂ ਪੱਲੇ ਕੋਈ ਨਹੀਂ ਹੁੰਦਾ। ਨਹੀਂ, ਜਿਹਨਾਂ ਦੇਖਿਆ ਹੀ ਨਹੀਂ ਗੱਲਾਂ ਕਰ
ਹਾਂਜੀ।
ਇਹਨਾਂ ਨੇ ਦੇਖਿਆ ਨੀ ਕਦੀ ਸ਼ਹਿਰਾਂ 'ਚ, ਤੁਹਾਨੂੰ ਪਤਾ ਖੇਤ ਕਿੱਥੋਂ ਹੋਣੇ।
ਕਰ ਦਈਏ ਬੰਦ। ਤੇ
ਚਲੋ ਬਹੁਤ ਬਹੁਤ ਧੰਨਵਾਦ ਅੰਕਲ ਜੀ, ਤੁਸੀਂ ਅੱਜ ਸਾਨੂੰ ਟਾਈਮ ਦਿੱਤਾ ਕੀਮਤੀ। ਤੇ ਜ਼ਰੂਰ ਆਓ, ਮੈਂ ਤਾਂ ਸਾਰਿਆਂ ਨੂੰ ਇਹ ਕਹਿੰਦਾ ਆ ਕਿ ਤੁਸੀਂ ਆ ਕੇ ਇੱਥੇ ਅੰਬ ਜ਼ਰੂਰ,
ਇਸ ਲਈ ਪੂਰੇ ਜੋਬਨ ਤੇ ਚੱਲ ਰਿਹਾ।
ਹਾਂਜੀ।
ਜੋਵਨ ਤੇ ਚੱਲਦਾ ਪਿਆ ਅੰਬ, ਜ਼ਰੂਰ ਆ ਕੇ ਇੱਥੇ ਲੁਤਫ ਉਠਾਓ ਉਹਨਾਂ ਦਾ।
ਮੇਰੇ ਕੋਲ ਇੱਥੇ ਕਾਫੀ ਆਉਂਦਾ ਪਿੱਛੇ ਨਾ ਉੱਪਰਲੇ ਟਾਈਮ ਲਈ ਆਉਂਦਾ ਰਿਹਾ, ਤੇ ਉਹਨੂੰ ਮੈਂ ਕਿਹਾ ਪੰਜ ਜੂਨ ਪੰਜ ਜੁਲਾਈ ਤੋਂ ਬਾਅਦ ਆਇਓ,
ਤੇ ਬਾਕੀ ਤੁਹਾਨੂੰ ਅੱਜ ਦਾ ਸਾਡਾ ਇਹ ਸੀਗਾ ਥੋੜਾ ਦੇਸੀ ਤੇ ਪੇਂਡੂ ਬਲੌਗ, ਕਿਉਂਕਿ ਸਾਡਾ ਪਰਿਵਾਰ ਹੀ
ਅੱਛਾ, ਹਾਂ, ਵੀ ਉਦੋਂ ਪੱਕਣੇ।
ਸਾਰੇ ਪੱਕਣ ਲੱਗ ਪਏ ਨੇ।
ਇੱਥੇ ਆ ਕੇ ਅਸੀਂ ਆਇਓ ਆ ਇਹ ਚੀਜ਼ਾਂ ਦਾ ਲੁਤਫ ਉਠਾਉਣ।
ਇਹ ਵੀ ਇੱਦਾਂ ਕਹਿੰਦਾ ਸੀ। ਹਾਂਜੀ।
ਤਾਂ ਤੁਸੀਂ ਵੀ ਜ਼ਰੂਰ ਆਓ ਫੈਮਿਲੀ ਨਾਲ। ਅਗਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗਦੀ ਆ ਤਾਂ ਫਾਲੋ ਜ਼ਰੂਰ ਕਰਿਆ ਕਰੋ, ਤਾਂ ਜੋ ਨਵੀਆਂ ਨਵੀਆਂ ਵੀਡੀਓ ਤੁਹਾਡੇ ਤੱਕ ਮੈਂ ਲੈ ਕੇ ਆਉਂਦਾ ਰਵਾਂ। ਤੇ ਸਾਨੂੰ ਵੀ ਹੱਲਾਸ਼ੇਰੀ ਮਿਲਦੀ ਆ ਜਦੋਂ ਤੁਸੀਂ ਕਮੈਂਟ ਸ਼ੇਅਰ ਕਰਦੇ ਆ ਸਾਡੀ ਵੀਡੀਓ ਨੂੰ। ਸੋ ਮਿਲਾਂਗੇ ਤੁਹਾਡੇ ਨਾਲ ਅਗਲੇ ਬਲੌਗ ਵਿੱਚ। ਸਤਿ ਸ਼੍ਰੀ ਅਕਾਲ ਜੀ।